ਪਹੁੰਚੇ ਅੱਜ, ਕੀ ਆ ਸਾਰੇ ਮੁੱਦੇ ਤੇ ਕੀ ਕਹਿਣਾ ਚਾਹੋਗੇ?
ਇਹ ਜੀ ਮੁੱਦੇ ਦਾ ਇੱਕ ਟਰਾਂਸਪੋਰਟ ਦਾ ਮੁੱਦਾ ਸਾਡਾ ਬਹੁਤ ਵੱਡਾ ਮੁੱਦਾ, ਜੋ ਕਿ ਸਾਨੂੰ ਸੀਐਮ ਸਾਹਿਬ ਨੇ ਇੱਕ ਬਹੁਤ ਵੱਡੇ ਵਕਤ ਦੇ ਵਿੱਚ ਪਾਤਾ। ਸਾਡੇ ਤੇ ਕਾਨੂੰਨ ਇੱਕ ਇਹੋ ਜਿਹੇ ਬਣਾਤੇ ਕਿ ਜੋ ਐਡੇ ਨਿੰਦਣਯੋਗ ਕਾਨੂੰਨ ਨੇ, ਬਹੁਤ ਮਾੜੇ। ਇੱਕ ਦੋ ਦੂਜੇ ਪਿਛਲੀਆਂ ਸਰਕਾਰਾਂ ਨੇ ਆਰਟੀਓ ਡੀਟੀਓ ਰੱਦ ਕਰੇ ਤੇ ਅੱਜ ਇਹਨਾਂ ਨੇ ਚੱਕ ਕੇ ਬਹਾਲ ਕਰਕੇ ਫਿਰ ਰੋਡਾਂ ਤੇ ਲਾਤੇ। ਜੋ ਸਾਡਾ ਡਰਾਈਵਰ ਭਾਈ ਮਹਿਕਮਾ ਗਾ ਭਾਈਚਾਰਾ, ਉਹ ਰੋਡ ਦੇ ਉੱਤੇ 40 ਕਿਲੋਮੀਟਰ ਦਾ ਸਫ਼ਰ ਕਰੂਗਾ ਤਾਂ ਵੀ ਉਹਨੂੰ ਆਰਟੀਓ ਡੀਟੀਓ ਦਾ ਸਾਹਮਣਾ ਕਰਨਾ ਪਊਗਾ। ਔਰ ਜੇ ਉਹਦੇ ਵਿੱਚ ਓਵਰ ਹਾਈਟ ਆ, ਡਾਲਾ ਖੁੱਲਾ, ਕੋਈ ਮਾਲ ਲੱਦਿਆ ਹੋਇਆ ਤਾਂ 20 20 25 25 ਹਜ਼ਾਰ ਦੇ ਚਲਾਨ ਹੁੰਦੇ। ਉਹ ਸਾਡੀ ਇੱਕ ਮਜਬੂਰੀ ਬਣ ਚੁੱਕੀ ਆ। ਓਵਰਲੋਡ, ਡਾਲਾ ਖੁੱਲਾ ਕੋਈ ਸਾਡੇ ਡਰਾਈਵਰ ਆਪਰੇਟਰ ਭਾਈਚਾਰੇ ਨੂੰ ਪਾਉਣ ਦਾ ਸ਼ੌਂਕ ਨਹੀਂ। ਅਸੀਂ ਕੀ ਆ, ਸਾਡੀਆਂ ਮਜਬੂਰੀਆਂ ਬਣਾਤੀਆਂ ਜਗਾੜੂ ਵਹੀਕਲਾਂ ਨੇ। ਜੋ ਜਗਾੜੂ ਵਹੀਕਲ ਨੇ 5-7 ਕੁਇੰਟਲ ਵਜਨ ਦਾ ਇਹ ਚੱਕ ਕੇ ਆਰਾਮ ਨਾਲ ਲੈ ਜਾਂਦੇ ਨੇ। ਸਾਡੇ ਆਪਰੇਟਰਾਂ ਦੇ ਪੱਲੇ ਕੀ ਬਚਦਾ ਫਿਰ? ਉਹੀ 15 18 ਕੁਇੰਟਲ ਵਜਨ ਜੋ ਛੋਟੇ ਹਾਥੀ ਵਾਲੇ ਨੇ। ਜਿਹੜੇ ਪਿਕਅਪ ਵਾਲੇ ਨੇ, ਉਹਨਾਂ ਦੇ ਪੱਲੇ ਬਚਦਾਗਾ 32 33 ਕੁਇੰਟਲ ਵਜਨ। ਤੇ ਉਹ ਕੀ ਆ ਜੀ, ਉੱਥੇ ਸਾਨੂੰ ਬਹੁਤ ਵੱਡੀ ਕਮੀਆਂ ਪੈ ਰਹੀਆਂ ਨੇ। ਸਾਡਾ ਕੋਈ ਆਪਰੇਟਰ ਭਾਈਚਾਰੇ ਦਾ ਕੋਈ ਜੀ ਨਹੀਂ ਕਰਦਾ ਵੀ ਓਵਰਲੋਡ ਪਾ ਕੇ ਅਸੀਂ ਚਲਾਨ ਕਰਾਈਏ। ਜੇ ਸਾਡਾ ਹੱਕ ਸਾਨੂੰ ਮਿਲੇ, 7-8 ਕੁਇੰਟਲ ਸਾਡੇ ਛੋਟੇ ਹਾਥੀ ਨੂੰ ਵਜਨ ਮਿਲੇ ਤੇ ਪਿਕਅਪ ਨੂੰ 15 16 ਕੁਇੰਟਲ ਵਜਨ ਮਿਲੇ, ਤੇ ਅਸੀਂ ਕੋਈ ਕਿਸੇ ਦਾ ਨੁਕਸਾਨ ਨਾ ਕਰਾਈਏ, ਨਾ ਅਸੀਂ ਚਲਾਨ ਕਰਾਈਏ। ਸਾਡਾ ਕੋਈ ਜੀ ਨਹੀਂ। ਸਾਨੂੰ ਸਰਕਾਰ ਨੇ ਬਹੁਤ ਵੱਡੇ ਘਾਟੇ 'ਚ ਪਾ ਰੱਖਿਆ, ਬਹੁਤ ਵੱਡੇ ਮਾੜੇ ਸਾਡੇ ਤੇ ਕਾਨੂੰਨ ਬਣਾ ਰੱਖੇ ਨੇ। ਇਸ ਕਰਕੇ ਅਸੀਂ ਕਹਿੰਦੇ ਵੀ ਜਗਾੜੂ ਵਹੀਕਲ ਬੰਦ ਕਰੇ ਸਰਕਾਰ ਤੇ ਸਾਨੂੰ ਆਪਦਾ ਜੋ ਬਣਦਾ ਹੱਕ ਆ ਸਾਡਾ ਢੋਆ ਢਵਾਈ ਦਾ, ਉਹ ਸਾਨੂੰ ਦਿੱਤਾ ਜਾਵੇ। ਟੈਕਸ, ਪਾਸਿੰਗ, ਇੰਸ਼ੋਰੈਂਸ ਸਾਰਾ ਅਸੀਂ 30,000 ਰੁਪਈਆ ਮਹੀਨੇ ਦਾ ਅਸੀਂ ਗਵਰਨਮੈਂਟ ਨੂੰ ਦਿੰਦੇ ਆਂਗੇ ਸਾਲ ਦਾ। ਤੇ ਇਹ ਕੀ ਆ, ਜਗਾੜੂ ਵਹੀਕਲ ਵਾਲੇ ਇੱਕ 30,000 ਦਾ ਰੇਹੜੀ ਬਣਾ ਕੇ ਸਾਰਾ ਸਾਡਾ ਰੁਜ਼ਗਾਰ ਖੋਹੀ ਜਾਂਦੇ ਨੇ। ਜੇ ਸਰਕਾਰ ਨੇ ਇਹ ਸਾਡੇ ਤੇ ਕੋਈ ਨਹੀਂ ਗੌਰ ਕਰ ਰਹੀ ਤਾਂ ਆਉਣ ਵਾਲੇ ਟਾਈਮ ਲਈ ਬਹੁਤ ਵੱਡੇ ਅਸੀਂ ਸੰਘਰਸ਼ ਲੜਾਂਗੇ।
ਇਹਦੇ ਬਾਰੇ ਜਿਹੜਾ ਜਗਾੜੂ ਰੇਹੜੀਆਂ, ਇਹਨਾਂ ਬਾਰੇ ਕੋਰਟ 'ਚ ਕੋਈ?
ਹਾਂਜੀ, ਹਾਈ ਕੋਰਟ ਵੱਲੋਂ ਅਸੀਂ ਜਿੱਤੇ ਹੋਏ ਆ ਜੀ ਕੇਸ, ਸਾਡੇ ਹੱਕ ਦੇ ਵਿੱਚ ਸਾਡੇ ਲਵੇ ਆਰਡਰ ਪਏ ਨੇਗੇ। ਤੇ ਫਿਰ ਵੀ ਅਸੀਂ ਨੇ ਸਾਰਿਆਂ ਤੱਕ ਪਹੁੰਚ ਕਰੀ ਆ, ਮਤਲਬ ਜਿੰਨੇ ਕੋਈ ਇਹਨਾਂ ਦੇ ਅਧਿਕਾਰੀ ਲੱਗੇ ਹੋਏ ਨੇਗੇ, ਟਰਾਂਸਪੋਰਟ ਮੰਤਰੀ, ਇਹਨਾਂ ਤੱਕ ਵੀ ਗਿਆਂਗੇ, ਇਹਨਾਂ ਨੂੰ ਸਭ ਆਰਡਰ ਵੀ ਦਿੱਤੇ ਨੇ, ਪਰ ਕੋਈ ਸਰਕਾਰ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ।
ਹੁਣ ਤੁਸੀਂ ਇਹਨਾਂ ਬਾਰੇ ਜਿਹੜਾ ਰੇਹੜੀ ਚੱਲਦੀ ਹੈ, ਇਹਨਾਂ ਵਿਰੁੱਧ ਤੇ ਕੀ ਹੁਣ ਐਕਸ਼ਨ ਲੱਗੇ ਜਾਂ ਸਰਕਾਰ ਖਿਲਾਫ ਹੀ ਐਕਸ਼ਨ?
ਹਾਂਜੀ। ਹਾਂਜੀ, ਅਸੀਂ ਨੇ ਤਾਂ ਦੁਬਾਰਾ ਵੀ ਇੱਕ ਰਿਟ ਪਾਤੀ ਜੀ ਕੋਰਟ 'ਚ ਅਸੀਂ ਆਪਣੇ ਵਕੀਲ ਵੱਲੋਂ। ਇਹਨਾਂ ਨੇ ਕਿਹਾਗਾ ਵੀ ਅਸੀਂ ਜਗਾੜੂ ਵਹੀਕਲ ਬੰਦ ਕਰਤੇ। ਸਾਡੇ ਵਕੀਲ ਵੱਲੋਂ ਅਸੀਂ ਫੇਰ ਰਿਟ ਪਵਾਤੀ ਦੁਬਾਰੇ ਵੀ ਇਹਨਾਂ ਨੇ ਕੋਈ ਬੰਦ ਨਹੀਂ ਕਰੀ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਰੇਡਾਂ ਵੀ ਕਰਾਵਾਂਗੇ ਪੰਜਾਬ ਦੇ ਵਿੱਚ ਆਪਦਾ ਖਰਚਾ ਭਰ ਕੇ ਵੀ ਹਾਂਜੀ ਦੇਖੋ ਇਹ ਮਤਲਬ ਕਿ ਬੰਦ ਨਹੀਂ ਕਰੀ ਇਹਨਾਂ ਨੇ। ਉਦੋਂ ਬਾਅਦ
ਸਰਕਾਰ ਜਾਣਬੁੱਝ ਕੇ ਇਹਨੂੰ ਅਣਗੌਲਿਆ ਕਰ
ਜਾਣ ਬੁੱਝ ਕੇ ਜੀ, ਜਾਣ ਬੁੱਝ ਕੇ ਕਰ ਰਹੀ ਹੈ, ਬਿਲਕੁਲ ਜਾਣ ਬੁੱਝ ਕੇ ਕਰ ਰਹੀ ਹੈ ਇਹ ਸਰਕਾਰ। ਇੱਕ ਆਪਣੀ ਵੋਟ ਬੈਂਕ ਵਾਸਤੇ ਕਰ ਰਹੀ ਆ। ਕੋਈ ਇਹ ਨਹੀਂ ਦੇਖ ਰਹੀ ਵੀ ਜਿਹਦਾ ਹੱਕ ਆ, ਬਣਦਾ ਹੱਕ ਕਿਹਨੂੰ ਦਿੱਤਾ ਜਾਵੇ। ਉਹਦੇ ਬਾਰੇ ਸਰਕਾਰ ਦੀ ਕੋਈ ਰਾਜਨੀਤੀ ਨਹੀਂ ਕਰ ਰਹੀ ਹੈ।
ਨਰਿੰਦਰ ਸਿੰਘ ਬੁਢਲਾਡਾ ਜੀ, ਸੂਬਾ ਮੀਤ ਪ੍ਰਧਾਨ ਪੰਜਾਬ।
ਸਰਦਾਰ ਜੀ, ਕੀ ਕਹਿਣਾ ਚਾਹੋਗੇ ਜਿਹੜੇ ਜੁਗਾੜੂ ਰੇਹੜੇ ਹੈਗੇ ਆ, ਇਹਨਾਂ ਉੱਤੇ ਵੇਖਿਆ ਵੀ ਕਈ ਜਿਹੜੇ ਜਾਨਲੇਵਾ ਜਿਹੜਾ ਜਾਂ ਲੋਹੇ ਦੇ ਗਾਡਰ ਸਰੀਏ ਵੀ ਪਾਏ ਹੁੰਦੇ ਆ, ਜਿਹੜੇ ਕਿਸੇ ਵੇਲੇ ਹਾਦਸਾ ਸ਼ਿਕਾਰ ਹੋ ਜਾਂਦੇ, ਪਰ ਸਰਕਾਰ ਇਹਨਾਂ ਵੱਲ ਧਿਆਨ ਦਿੰਦੀ ਪਈ, ਕੀ ਕਹਿਣਾ ਚਾਹੋਗੇ?
ਉੱਥੇ ਮੰਤਰੀਆਂ ਨਾਲ ਵੀ ਗੱਲ ਹੋਈ ਵੀ ਜਿਹੜਾ ਇਹ ਕਾਨੂੰਨ ਹੈ ਇਹ ਵਾਪਸ ਲਿਆ ਜਾਵੇ। ਉਹ ਕੁਛ ਚਿਰ ਲਈ ਇਹਨਾਂ ਨੇ ਸਟੇ ਕੀਤਾ, ਪਰ ਹੁਣ ਉਹ ਲਾਗੂ ਕਰਤਾ। ਔਰ ਲਾਗੂ ਵੀ ਐਸਾ ਨਹੀਂ ਕੀਤਾ, ਉਹਦਾ ਟਾਈਮ ਪੀਰੀਅਡ ਵੀ ਰੱਖਤਾ 6 ਮਹੀਨਿਆਂ ਦੇ ਵਿੱਚ ਵਿੱਚ ਕਹਿੰਦੇ ਫੈਸਲਾ ਕਰੋ ਇਹਦਾ,
ਦੇਖੋ, ਜਿਹੜੇ ਇਹ ਜਗਾੜੂ ਵਹੀਕਲ ਨੇ, ਇਹ ਅਕਸਰ ਹੀ ਦੇਖਿਆ ਜਾਂਦਾ ਲੰਬਾ ਸਰੀਆ ਤੇ ਬਹੁਤ ਖਤਰਨਾਕ ਤਰੀਕੇ ਦੇ ਨਾਲ ਜਿਹੜਾ ਇਹ ਮਾਲ ਦਾ ਢੋਆ ਢੁਆਈ ਕਰ ਰਹੇ ਨੇ।
ਜੇ ਕੋਈ ਐਕਸੀਡੈਂਟ ਹੋ ਜਾਂਦਾ। ਔਰ ਮੈਂ ਦਾਅਵੇ ਨਾਲ ਇਹ ਗੱਲ ਕਹਿ ਸਕਦਾ, ਜੇ ਨਾ ਜਾਣੇ ਸੱਚੇ ਪਾਤਸ਼ਾਹ ਇਹੋ ਜਿਹਾ ਕੰਮ ਨਾ ਹੋਵੇ ਕਿਸੇ ਨਾਲ, ਜੇ ਕਿਸੇ ਯੂਨੀਅਨ 'ਚ ਹੋ ਗਿਆ, ਉਹ ਕੇਸ 'ਚ ਬੰਦਾ ਅੜਿੱਕੇ ਆ ਗਿਆ ਤਾਂ ਦੂਜੇ ਬੰਦੇ ਡਰਦੇ ਘਰੇ ਬਹਿ ਜਾਣਗੇ।
ਪਰ ਟ੍ਰੈਫਿਕ ਵਾਲੇ ਜੇ ਦੋ ਤੋਂ ਤਿੰਨ ਬੰਦੇ ਮੋਟਰਸਾਈਕਲ ਤੇ ਬਹਿੰਦੇ ਨੇ, ਉਹਦਾ ਚਲਾਨ ਕਰਦੇ ਨੇ, ਪਰ ਇਹਨਾਂ ਨੂੰ ਟ੍ਰੈਫਿਕ ਵਾਲੇ ਵੀ ਰੋਕ ਰਹੇ।
ਉਹ ਇੰਨਾ ਭੈੜਾ ਉਹ ਹੈ।
ਸਰਕਾਰ ਵੀ ਇਹਨਾਂ ਨੂੰ ਸ਼ਹਿ ਦੇ ਰਹੀ ਹੈ, ਪਤਾ ਨਹੀਂ ਕਿਹੜੀ ਗੱਲ ਤੇ ਦੇ ਰਹੀ ਹੈ, ਵੋਟ ਰਾਜਨੀਤੀ ਹੈ ਜਾਂ ਕੀ ਚੱਕਰ ਹੈ।
10 ਲੱਖ ਰੁਪਇਆ ਜੁਰਮਾਨਾ, 10 ਸਾਲ ਦੀ ਸਜ਼ਾ ਦੱਸੋ ਇਹ ਕਿੱਥੋਂ ਕੌਣ ਭਰ ਦੂਗਾ? ਹੈਗਾ ਤੁਹਾਡੇ ਕੋਲ 10 ਲੱਖ ਰੁਪਇਆ?
ਸੋ ਇਹਦਾ ਬਹੁਤ ਵੱਡਾ ਨੁਕਸਾਨ ਹੈ। ਜੇ ਬਾਈ ਚਾਂਸ ਕਿਸੇ ਨਾਲ ਕੋਈ ਐਕਸੀਡੈਂਟ ਵੀ ਅਕਸਰ ਹੀ ਇਹ ਕਰਦੇ ਨੇ, ਜੇ ਐਕਸੀਡੈਂਟ ਹੁੰਦੇ ਨੇ, ਜੇ ਕਿਸੇ ਦੀ ਜਾਨ ਵੀ ਚਲੀ ਜਾਂਦੀ ਹੈ ਤਾਂ ਉਹਦੇ ਤੇ ਵੀ ਮੈਨੂੰ ਲੱਗਦਾ ਵੀ ਇਹ ਤੇ ਕੋਈ ਇੰਸ਼ੋਰੈਂਸ ਕਲੇਮ ਵੀ ਨਹੀਂ ਹੁੰਦਾ, ਕਿਉਂਕਿ ਇਹ ਕਿਸੇ ਆਰਸੀ ਚ ਆਉਂਦੇ ਹੀ ਨਹੀਂ ਹੈਗੇ ਜਿਹੜੇ ਜਗਾੜੂ ਵਹੀਕਲ ਨੇ।
ਕਿਸੇ ਕੋਲ ਨਹੀਂ ਹੈਗਾ। ਤਾਂ ਜੇ ਤਾਂ ਹਜੇ ਵੀ ਚੁੱਪ ਬੈਠੇ ਰਹੇ ਤਾਂ ਆਪਣੀ ਸਾਡਾ ਵੀ ਫਰਜ਼ ਹੈ ਵੀ ਅਸੀਂ ਤੁਹਾਨੂੰ ਕੁਛ ਨਾ ਕੁਛ ਕਰਕੇ ਦਈਏ। ਕੇਸ ਜਿੱਤਿਆ ਕੁਝ ਸਾਡਾ ਬਣਿਆ ਅਸੀਂ।
ਸੋ ਸਾਡੀ ਸਰਕਾਰ ਨੂੰ ਵਾਰ-ਵਾਰ ਅਸੀਂ ਬੇਨਤੀਆਂ ਕਰਦੇ ਹਾਂ ਵੀ ਭਾਈ ਇਹਨੂੰ ਬੰਦ ਕਰੋ, ਨਹੀਂ ਤਾਂ ਅਸੀਂ ਸਰਕਾਰ ਦੇ ਨੱਕ 'ਚ ਦਮ ਲਿਆਵਾਂਗੇ। ਅਸੀਂ ਬਹੁਤ ਵੱਡਾ ਸੰਘਰਸ਼ ਆ ਜਿਹੜਾ ਉਹ ਵਿੱਢਣ ਜਾ ਰਹੇ ਹਾਂ, ਫਿਰ ਮੁੜ ਕੇ ਉਹਦੀ ਜ਼ਿੰਮੇਵਾਰ ਸਰਕਾਰ ਹੋਊਗੀ।
ਕੀ ਨਾਮ ਆਪਣਾ ਜੀ?
ਮੈਂ ਸ਼ਹੀਦ ਭਗਤ ਸਿੰਘ ਮਿੰਨੀ ਟਰਾਂਸਪੋਰਟ ਵੱਲੋਂ ਜ਼ਿਲ੍ਹਾ ਪ੍ਰਧਾਨ ਲਖਵਿੰਦਰ ਸਿੰਘ, ਤੇ ਸਾਡੇ ਕੋਲ ਸਾਡੀ ਸੂਬਾ ਕਮੇਟੀ ਪਹੁੰਚੀ ਹੈ ਜੀ। ਜੋ ਸਾਡੇ ਤੇ ਜਿਹੜਾ ਪਹਾੜ ਡਿੱਗਾ ਜਗਾੜੂ ਰੇਹੜੀਆਂ ਸਰਕਾਰ ਨੇ ਥੋਪ ਦਿੱਤਾ ਵਾ, ਉਹਦੇ ਸਬੰਧ ਵਿੱਚ ਅਸੀਂ ਮੀਟਿੰਗ ਕਰ ਰਹੇ ਹਾਂ ਜੀ ਅੱਜ, ਕਿਉਂਕਿ ਅਸੀਂ ਜਿਹੜਾ ਕੇਸ ਆ ਉਹ ਵੀ ਜਿੱਤੇ ਪਏ ਆ ਜੀ, ਤੇ ਜਿਹਦੇ ਵਿੱਚ ਸਾਡੇ ਮੋਟੇ ਚਲਾਨ ਵੀ ਹੁੰਦੇ ਆ, ਸਾਨੂੰ ਪੇਪਰ ਭਰਨ ਵਾਸਤੇ ਵੀ ਮਜਬੂਰ ਹੋਣਾ ਪੈਂਦਾ ਵਾ, 30-30 ਹਜ਼ਾਰ ਰੁਪਏ ਸਾਨੂੰ ਗੱਡੀਆਂ ਦਾ ਖਰਚਾ ਪੈਂਦਾ ਜੀ, ਜਿਹਦੇ ਸਾਨੂੰ ਕਿਸ਼ਤਾਂ ਤਾਰਨੀਆਂ ਔਖੀਆਂ ਹੋਈਆਂ ਪਈਆਂ ਵਾ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਇਹ ਜਲਦ ਤੋਂ ਜਲਦ ਰੇਹੜੀਆਂ ਬੰਦ ਕਰ ਦੇਵੇ, ਨਹੀਂ ਤੇ ਫਿਰ ਅਸੀਂ ਆਉਣ ਵਾਲੇ ਟਾਈਮ 'ਚ ਜਿਹੜਾ ਕੋਈ ਵੱਡਾ ਸੰਘਰਸ਼ ਵਿੱਢਾਂਗੇ ਪੂਰੇ ਪੰਜਾਬ ਲੈਵਲ ਤੇ, ਤੇ ਫਿਰ ਅਸੀਂ ਸਰਕਾਰ ਨਾਲ ਜਿਹੜਾ ਉਹ ਦੁਬਾਰਾ ਤੋਂ ਸਾਨੂੰ ਰੋਡਾਂ ਤੇ ਆਉਣਾ ਪਊਗਾ ਜੀ।
ਬੰਦੇ ਆਪਣੇ ਕਹੇ ਸੀਗੇ ਜਿਨ੍ਹਾਂ ਨੇ ਆਪਣੀ ਹੀ ਰੁਜ਼ਗਾਰ ਛੱਡੇ ਉਹ ਬੰਦਿਆਂ ਦੇ ਕੀ ਹੈਗਾ। ਜਦੋਂ ਆਪਾਂ ਆਪਣੇ ਬੱਚਿਆਂ ਵਾਸਤੇ ਲਾ ਲਓ, ਆਪਾਂ ਆਪਣੇ ਵਾਸਤੇ ਆਪਾਂ ਅੱਧੀ ਜ਼ਿੰਦਗੀ ਰਹਿ ਗਈ, ਅਸੀਂ ਤਾਂ ਵੀ ਕਿ ਆਉਣ ਵਾਲੇ ਆਪਣੇ ਬੱਚਿਆਂ ਦਾ ਭਵਿੱਖ ਕੀ ਬਣੂਗਾ।
ਰੋਡਾਂ ਤੇ ਆਉਣਾ ਤੇ ਸਾਨੂੰ ਸਰਕਾਰ ਮਜਬੂਰ ਕਰ ਰਹੀ ਆ, ਕਿਉਂਕਿ ਸਰਕਾਰ ਆਪਣਾ ਥੋੜ੍ਹਾ ਜਿਹਾ ਵੋਟ ਬੈਂਕ ਬਚਾਉਣ ਕਰਕੇ ਇਹਨਾਂ ਜਗਾੜੀ ਰੇਹੜੀਆਂ ਚਲਾਈਆਂ ਸੀ ਜੀ, ਜਿਹਦਾ ਖਮਿਆਜਾ ਅੱਜ ਸਰਕਾਰ ਨੂੰ ਭੁਗਤਣਾ ਪਿਆ ਵਾ।
ਕਿਉਂ ਜੇ ਹੁਣ ਨਾ ਆਪਾਂ ਬੋਲੇ, ਹੁਣ ਨਾ ਜਾਗੇ, ਤਾਂ ਆਪਣੇ ਬੱਚਿਆਂ ਦਾ ਬਹੁਤ ਮੁਸ਼ਕਲ ਦਾ ਸਾਹਮਣਾ ਕਰਨਾ ਪਊ,
ਕਿਉਂਕਿ ਮੰਨ ਲਓ ਜੇ ਜਗਾੜੀ ਰੇਹੜੀ ਦੀ ਵੋਟ ਆ ਤੇ ਅਸੀਂ ਟਰਾਂਸਪੋਰਟਰਾਂ ਦੀ ਸਾਡੀ ਵੋਟ ਬਹੁਤ ਆ, ਉਹਦਾ ਰਿਜ਼ਲਟ ਸਾਡੇ ਲਾਲਜੀਤ ਭੁੱਲਰ ਟਰਾਂਸਪੋਰਟ ਮੰਤਰੀ ਨੂੰ ਭੁਗਤਣਾ ਪਿਆ ਵਾ।
ਇਸ ਕਰਕੇ ਬੇਨਤੀ ਹੈ ਸਾਰਿਆਂ ਨੂੰ ਵੀ ਸਮਾਂ ਘੱਟ ਆ, ਮੈਂ ਸਮਝ ਕੇ ਬੇਨਤੀ ਕਰਨ ਆਇਆ ਤੁਹਾਨੂੰ ਕਿ ਆਪਣੇ ਆਪਣੇ ਵਾਸਤੇ, ਆਪਣੇ ਬੱਚਿਆਂ ਵਾਸਤੇ ਆਓ।
ਇਹ ਸਰਕਾਰ ਨੂੰ ਸਮਝਣਾ ਪਊਗਾ ਕਿ ਇਕੱਲਾ ਜਗਾੜੀ ਵਹੀਕਲਾਂ ਦੀ ਵੋਟ ਨਹੀਂ ਆ, ਵੋਟ ਬੈਂਕ ਸਾਡਾ ਵੀ ਬਹੁਤ ਆ।
ਆਪਣੇ ਅਸੀਂ ਕੁਝ ਵੀ ਨਹੀਂ ਮੰਗਦੇ।
ਸਾਡੀਆਂ ਗੱਡੀਆਂ ਵੇਖੋ ਕਿੰਨੀਆਂ ਰਜਿਸਟ੍ਰੇਸ਼ਨ ਹੋਈਆਂ ਪੰਜਾਬ ਦੇ, ਸਾਰੀ ਵੋਟ ਸਾਡੀ ਜਿਹੜੀ ਆ ਆਉਣ ਲਈ।
ਕਿਉਂਕਿ ਅਸੀਂ ਇਹਨਾਂ ਦਾ ਕਦੀ ਵੀ ਦੇਣ ਨਹੀਂ ਦੇ ਸਕਦੇ।
ਪਹਿਲਾਂ ਅਸੀਂ ਝਾੜੂ ਵਾਲਿਆਂ ਨੂੰ ਜਿਤਾਇਆ ਸੀ ਜੀ, ਆਮ ਆਦਮੀ ਪਾਰਟੀ ਨੂੰ ਜਿਤਾਇਆ, ਪਰ ਜਦੋਂ ਸਾਡੇ ਨਾਲ ਜਿਹੜਾ ਮਤਰੇਈ ਮਾਲ ਕੀਤਾ ਨਾ ਵਤੀਰਾ ਸਰਕਾਰ ਨੇ, ਉਹਦੇ ਉਲਟ ਫਿਰ ਅਸੀਂ ਜਿਹੜਾ ਇਹਨਾਂ ਦਾ ਵਿਰੋਧ ਕੀਤਾ, ਅਸੀਂ ਫਿਰ ਵੋਟ ਦੂਜੇ ਬੰਨੇ ਪਾਈ ਆ, ਤਾਂ ਹੀ ਲਾਲਜੀਤ ਭੁੱਲਰ ਨੂੰ ਹਾਰ ਦਾ ਮੂੰਹ ਵੇਖਣਾ ਪਿਆ ਵਾ ਜੀ।
ਦੇਖੋ, ਅਸੀਂ ਇੱਕ ਦਿਨ ਕੰਮ ਨਹੀਂ ਛੱਡਦੇ, ਉਹ ਹਫ਼ਤਾ ਕੰਮ ਛੱਡਦੇ ਸਾਡੇ ਖਾਤਰ, ਸਾਡੇ ਰੁਜ਼ਗਾਰ ਬਚਾਉਣ ਖਾਤਰ। ਤੇ ਮੈਂ ਇੱਕ ਕਮੇਟੀ ਨੂੰ ਬੇਨਤੀ ਕਰੂੰਗਾ, ਹੱਥ ਜੋੜ ਕੇ ਵੀ ਸਾਡੀ ਇੱਕ 5 ਮਿੰਟ ਸਾਡੀ ਮੀਟਿੰਗ ਦੀ ਸਹਿਮਤੀ ਨਾਲ ਜੋ ਵੀ ਆ ਸਾਡੀ ਕਮੇਟੀ।
ਤੇ ਬਾਕੀ ਅਸੀਂ ਆਪਣੀ ਸੂਬਾ ਕਮੇਟੀ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ, ਜਿਹੜਾ ਇੰਨਾ ਉਪਰਾਲਾ ਕਰਕੇ ਸਾਨੂੰ ਨਾਲ ਲੈ ਕੇ ਚੱਲ ਰਿਹਾ ਆ। ਤੇ ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ ਵੀ ਜਿਹੜਾ ਸਾਨੂੰ ਹਰੀਕੇ ਦਰਿਆ ਜਾਂ ਗੋਇੰਦਵਾਲ ਦਰਿਆ ਤੇ ਪਰੇਸ਼ਾਨ ਕੀਤਾ ਜਾਂਦਾ ਵਾ, ਉਦੋਂ ਥੋੜ੍ਹਾ ਜਿਹਾ ਗੁਰੇਜ਼ ਕੀਤਾ ਜਾਵੇ, ਜਾਂ ਨਹੀਂ ਤੇ ਫਿਰ ਅਸੀਂ ਜਿਹੜਾ ਵਾ ਆਪਣੇ ਜ਼ਿਲ੍ਹੇ ਲੈਵਲ ਤੇ ਵੀ ਕੋਈ ਵੱਡਾ ਸੰਘਰਸ਼ ਕਰਾਂਗੇ, ਤਾਂ ਜੋ ਸਾਡੇ ਗੱਡੀਆਂ ਵਾਲਿਆਂ ਨੂੰ ਪਰੇਸ਼ਾਨ ਨਾ ਕੀਤਾ ਜਾਵੇ ਜੀ।